ਸਤਿ ਸ਼੍ਰੀ ਅਕਾਲ ਜੀ, ਬੀ ਵਾਈਜ਼ ਪੰਜਾਬੀ ਚੈਨਲ ਦੇ ਉੱਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਵੇਂ ਕਿ ਮੈਂ ਤੁਹਾਨੂੰ ਆਪਣੇ ਇਸ ਫੇਸਬੁੱਕ ਪੇਜ ਤੇ YouTube channel ਦੇ ਉੱਤੇ ਕੁਝ ਸਮਾਂ ਪਹਿਲਾਂ ਦੱਸਿਆ ਸੀਗਾ ਕਿ ਮੈਂ ਆਪਣੇ ਇਸ ਪੇਜ ਦੇ ਉੱਤੇ ਇੱਕ ਸਟਾਕ ਮਾਰਕੀਟ ਦਾ ਕੋਰਸ ਸ਼ੁਰੂ ਕਰਨ ਜਾ ਰਿਹਾ। ਸੋ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਸਟਾਕ ਮਾਰਕੀਟ ਇਨਵੈਸਟਮੈਂਟ ਤੇ ਸੇਵਿੰਗ ਦੇ ਵਿੱਚ ਕੀ ਫਰਕ ਹੁੰਦਾ ਹੈ। ਦੇਖੋ, ਦੋ ਤਰ੍ਹਾਂ ਦੀ ਜਿਹੜੀ ਇਨਵੈਸਟਮੈਂਟ ਹੁੰਦੀ ਆ। ਤੁਹਾਡੇ ਵਿੱਚੋਂ ਬਹੁਤ ਸਾਰੇ ਲੋਕ ਜਿਹੜੇ ਹੈਗੇ ਆ, ਉਹ ਅਲੱਗ-ਅਲੱਗ ਐਸੈਟ ਕਲਾਸ ਦੇ ਵਿੱਚ ਪੈਸਾ ਇਨਵੈਸਟ ਕਰਦੇ ਹੋਣਗੇ, ਪਰ ਤੁਹਾਡੇ ਵਿੱਚੋਂ ਬਹੁਤਿਆਂ ਨੂੰ ਨਹੀਂ ਪਤਾ ਹੋਏਗਾ ਕਿ ਸੇਵਿੰਗ ਤੇ ਇਨਵੈਸਟਮੈਂਟ ਦੇ ਵਿੱਚ ਕੀ ਫਰਕ ਹੈਗਾ ਆ, ਸੇਵਿੰਗ ਸਕੀਮਸ ਕਿਹੜੀਆਂ ਹੁੰਦੀਆਂ ਤੇ ਇਨਵੈਸਟਮੈਂਟ ਸਕੀਮਸ ਕਿਹੜੀਆਂ ਹੁੰਦੀਆਂ। ਸੋ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਉਸ ਟੌਪਿਕ ਨੂੰ ਕਲੀਅਰ ਕਰਾਂਗੇ। ਸੋ ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਸੇਵਿੰਗ ਦੀ। ਦੇਖੋ, ਜਦੋਂ ਆਪਾਂ ਸੇਵਿੰਗ ਸਕੀਮ ਦੀ ਗੱਲ ਕਰਦੇ ਹਾਂ ਤਾਂ ਸੇਵਿੰਗ ਸਕੀਮ ਦਾ ਜਿਹੜਾ ਮੇਨ ਮੋਟਿਵ ਹੁੰਦਾ ਆ, ਤੁਹਾਡੇ ਪੈਸੇ ਨੂੰ ਸੇਫ ਰੱਖਣਾ ਹੁੰਦਾ ਆ, ਸੁਰੱਖਿਅਤ ਰੱਖਣਾ ਹੁੰਦਾ ਆ। ਯਾਨੀ ਕਿ ਤੁਹਾਡਾ ਪੈਸਾ ਚਾਹੇ ਤੁਹਾਨੂੰ ਰਿਟਰਨ ਚਾਹੇ ਚੰਗੀ ਨਾ ਦੇਵੇ, ਪਰ ਤੁਹਾਡਾ ਜਿਹੜਾ ਪੈਸਾ ਹੈਗਾ ਆ, ਕਿਸੇ ਐਸੀ ਐਸੈਟ ਕਲਾਸ ਦੇ ਵਿੱਚ ਲੱਗਣਾ ਚਾਹੀਦਾ ਆ ਜਿਸ ਦੇ ਵਿੱਚ ਤੁਹਾਡੇ ਪੈਸੇ ਨੂੰ ਰਿਸਕ ਕੋਈ ਨਾ ਹੋਵੇ, ਯਾਨੀ ਕਿ ਕਿਸੇ ਵੀ ਤਰ੍ਹਾਂ ਦਾ ਜਿਹੜਾ ਪੈਸਾ ਹੈਗਾ ਉਹ ਡੁੱਬਣ ਦਾ ਖਤਰਾ ਨਾ ਹੋਵੇ। ਪਰ ਜੇਕਰ ਆਪਾਂ ਗੱਲ ਕਰੀਏ ਇਨਵੈਸਟਮੈਂਟ ਸਕੀਮ ਦੀ, ਤਾਂ ਇਨਵੈਸਟਮੈਂਟ ਸਕੀਮ ਉਹਨਾਂ ਸਕੀਮਾਂ ਨੂੰ ਆਪਾਂ ਕਹਿੰਦੇ ਆ ਜਿਹਦੇ ਵਿੱਚ ਥੋੜਾ ਜਿਹਾ ਰਿਸਕ ਜ਼ਿਆਦਾ ਹੁੰਦਾ ਆ, ਜਿਨ੍ਹਾਂ ਸਕੀਮਾਂ ਦੇ ਵਿੱਚ ਤੁਸੀਂ ਪੈਸਾ ਉਦੋਂ ਲਗਾਉਂਦੇ ਆ ਜਦੋਂ ਤੁਸੀਂ ਆਪਣੇ ਪੈਸੇ ਨੂੰ ਗਰੋਥ ਕਰਨੀ ਹੋਵੇ, ਯਾਨੀ ਕਿ ਪੈਸੇ ਦੀ ਗਰੋਥ ਕਰਨੀ ਹੋਵੇ, ਤਾਂ ਪੈਸੇ ਦੀ ਗਰੋਥ ਕਰਨ ਦੇ ਲਈ ਤੁਹਾਨੂੰ ਥੋੜਾ ਜਿਹਾ ਰਿਸਕ ਵੀ ਲੈਣਾ ਪੈਂਦਾ ਆ। ਸੋ ਜੇ ਇੱਥੇ ਆਪਾਂ ਇੱਕ ਗੱਲ ਕਲੀਅਰ ਕਰ ਲਈ ਕਿ ਸੇਵਿੰਗ ਸਕੀਮ ਦਾ ਜਿਹੜਾ ਮੇਨ ਮੋਟਿਵ ਹੁੰਦਾ ਆ, ਪੈਸੇ ਦੀ ਸੁਰੱਖਿਆ ਹੁੰਦਾ ਆ, ਤੇ ਜਿਹੜੀਆਂ ਇਨਵੈਸਟਮੈਂਟ ਸਕੀਮ, ਉਹਦਾ ਮੇਨ ਮੋਟਿਵ ਹੁੰਦਾ ਆ ਇਨਫਲੇਸ਼ਨ ਨੂੰ ਬੀਟ ਕਰਨਾ। ਦੇਖੋ, ਜਦੋਂ ਤੁਸੀਂ ਆਪਣੇ ਪੈਸੇ ਨੂੰ ਕਿਸੇ ਐਦਾਂ ਦੀ ਐਸੈਟ ਕਲਾਸ ਦੇ ਵਿੱਚ ਇਨਵੈਸਟ ਕਰੋਗੇ ਜਿੱਥੇ ਤੁਹਾਡੇ ਪੈਸਾ ਜਿਹੜਾ ਹੈਗਾ ਆ ਉਹ ਇਨਫਲੇਸ਼ਨ ਨੂੰ ਬੀਟ ਕਰੇ, ਤਾਂ ਤੁਹਾਨੂੰ ਉੱਥੇ ਕਿਸੇ ਨਾ ਕਿਸੇ ਤਰ੍ਹਾਂ ਦਾ ਕੋਈ ਰਿਸਕ ਜਿਹੜਾ ਹੈਗਾ ਉਹ ਜ਼ਰੂਰ ਦੇਖਣਾ ਪਏਗਾ। ਅੱਛਾ, ਦੂਸਰੀ ਗੱਲ ਹੁਣ ਆਪਾਂ ਕਰਦੇ ਹਾਂ ਕਿ ਸੇਵਿੰਗ ਸਕੀਮ ਜਿਹੜੀਆਂ ਹੁੰਦੀਆਂ, ਉਹਦੇ ਵਿੱਚ ਤੁਹਾਨੂੰ ਰਿਟਰਨ ਘੱਟ ਮਿਲਦਾ ਆ। ਰਿਟਰਨ ਘੱਟ ਮਿਲਦਾ ਆ, ਪਰ ਪੈਸੇ ਦੀ ਜਿਹੜੀ ਸੇਫਟੀ ਹੁੰਦੀ ਹੈ, ਉਹਦੀ ਗਰੰਟੀ ਹੁੰਦੀ ਹੈ। ਪਰ ਦੂਜੇ ਪਾਸੇ ਆਪਾਂ ਜੇਕਰ ਗੱਲ ਕਰੀਏ ਇਨਵੈਸਟਮੈਂਟ ਸਕੀਮ ਦੀ, ਤਾਂ ਇਨਵੈਸਟਮੈਂਟ ਸਕੀਮ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਆ ਉਹ ਰਿਟਰਨ ਚਾਹੇ ਜ਼ਿਆਦਾ ਮਿਲਦਾ ਆ, ਪਰ ਉਹਦੇ ਵਿੱਚ ਥੋੜਾ ਜਿਹਾ ਰਿਸਕ ਵੀ ਇਨਵੋਲਵ ਹੁੰਦਾ ਆ। ਹੁਣ ਆਪਾਂ ਤੀਸਰੇ ਨੰਬਰ ਤੇ ਗੱਲ ਕਰਦੇ ਹਾਂ ਕਿ ਜਿਹੜੀਆਂ ਸੇਵਿੰਗ ਸਕੀਮ ਹੁੰਦੀਆਂ ਆ, ਉਹ ਕਿਹੜੀਆਂ-ਕਿਹੜੀਆਂ ਹੁੰਦੀਆਂ। ਦੇਖੋ, ਜਦੋਂ ਤੁਸੀਂ ਆਪਣਾ ਕੋਲ ਕੁਝ ਪੈਸਾ ਕੈਸ਼ ਦੇ ਵਿੱਚ ਰੱਖਦੇ ਆ, ਜਾਂ ਫਿਰ ਤੁਸੀਂ ਆਪਣਾ ਪੈਸਾ ਜਿਹੜਾ ਹੈਗਾ ਆ ਉਹ ਸੇਵਿੰਗ ਅਕਾਊਂਟ ਦੇ ਵਿੱਚ ਰੱਖਦੇ ਆ, ਜਾਂ ਫਿਰ ਤੁਸੀਂ ਆਪਣਾ ਪੈਸਾ ਜਿਹੜਾ ਹੈਗਾ ਆ ਉਹ ਫਿਕਸ ਡਿਪੋਜ਼ਿਟ ਦੇ ਵਿੱਚ ਰੱਖਦੇ ਆ। ਸੋ ਜਿਹੜੇ ਫਿਕਸ ਡਿਪੋਜ਼ਿਟ ਹੁੰਦਾ ਹੈ ਜਾਂ ਫਿਰ ਜਿਹੜਾ ਸੇਵਿੰਗ ਅਕਾਊਂਟ ਹੁੰਦਾ ਹੈ, ਉਹਦੇ ਉੱਤੇ ਜਿਹੜਾ ਇੰਟਰਸਟ ਰੇਟ ਹੁੰਦਾ ਹੈ ਉਹ ਕਾਫੀ ਜ਼ਿਆਦਾ ਘੱਟ ਹੁੰਦਾ ਹੈ। ਸੋ ਇੰਟਰਸਟ ਰੇਟ ਘੱਟ ਹੁੰਦਾ ਹੈ, ਉਹਦੇ ਕਰਕੇ ਫਿਰ ਰਿਟਰਨ ਵੀ ਤੁਹਾਨੂੰ ਘੱਟ ਮਿਲਦਾ ਹੈ ਤੇ ਉਹ ਜਿਹੜਾ ਰਿਟਰਨ ਹੁੰਦਾ ਆ ਉਹ ਇਨਫਲੇਸ਼ਨ ਨੂੰ ਬੀਟ ਨਹੀਂ ਕਰਦਾ। ਪਰ ਦੂਸਰੇ ਪਾਸੇ ਜਦੋਂ ਆਪਾਂ ਗੱਲ ਕਰਦੇ ਹਾਂ ਇਨਵੈਸਟਮੈਂਟ ਸਕੀਮ ਦੀ, ਤਾਂ ਉਹਦੇ ਵਿੱਚ ਜਦੋਂ ਤੁਸੀਂ ਆਪਣਾ ਪੈਸਾ ਸਟਾਕਸ ਦੇ ਵਿੱਚ ਲਗਾਉਂਦੇ ਆ ਜਾਂ ਫਿਰ ਮਿਊਚੁਅਲ ਫੰਡ ਦੇ ਵਿੱਚ ਲਗਾਉਂਦੇ ਆ ਜਾਂ ਫਿਰ ਬੌਂਡਸ ਦੇ ਵਿੱਚ ਲਗਾਉਂਦੇ ਆ ਜਾਂ ਫਿਰ ਤੁਸੀਂ ਆਪਣਾ ਪੈਸਾ ਰੀਅਲ ਅਸਟੇਟ ਦੇ ਵਿੱਚ ਲਗਾਉਂਦੇ ਆ, ਤਾਂ ਉਦੋਂ ਆਪਾਂ ਕਹਿ ਸਕਦੇ ਹਾਂ ਕਿ ਤੁਹਾਡਾ ਜਿਹੜਾ ਪੈਸਾ ਹੈਗਾ ਆ ਉਹ ਇਨਵੈਸਟਮੈਂਟ ਸਕੀਮ ਦੇ ਵਿੱਚ ਲੱਗਾ ਆ। ਔਰ ਇਹ ਜਿਹੜੇ ਐਸੈਟ ਕਲਾਸ ਹੈਗੇ ਆ, ਚਾਹੇ ਸਟਾਕ ਦੀ ਗੱਲ ਕਰ ਲਈਏ, ਚਾਹੇ ਮਿਊਚੁਅਲ ਫੰਡ ਦੀ ਗੱਲ ਕਰ ਲਈਏ ਜਾਂ ਫਿਰ ਆਪਾਂ ਗੱਲ ਕਰ ਲਈਏ ਰੀਅਲ ਅਸਟੇਟ ਦੀ, ਤਾਂ ਉਹਦੇ ਵਿੱਚ ਤੁਹਾਨੂੰ ਰਿਟਰਨ ਕਾਫੀ ਚੰਗਾ ਮਿਲ ਜਾਂਦਾ ਆ ਔਰ ਇੰਨਾ ਕੁ ਚੰਗਾ ਮਿਲ ਜਾਂਦਾ ਹੈ ਕਿ ਜਿਹੜਾ ਤੁਹਾਡਾ ਲੰਬੇ ਸਮੇਂ ਦੇ ਵਿੱਚ ਜਿਹੜਾ ਰਿਟਰਨ ਹੁੰਦਾ ਆ ਉਹ ਇਨਫਲੇਸ਼ਨ ਨੂੰ ਬੀਟ ਕਰ ਦਿੰਦਾ ਆ। ਤੇ ਨਾਲ ਦੇ ਨਾਲ ਤੁਹਾਨੂੰ ਜਿਹੜਾ ਹੈਗਾ ਥੋੜਾ ਜਿਹਾ ਰਿਸਕ ਫੈਕਟਰ, ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਕਿ ਸਟਾਕ ਮਾਰਕੀਟ ਦੇ ਵਿੱਚ ਕਾਫੀ ਜ਼ਿਆਦਾ ਹੁੰਦਾ ਆ। ਉਸ ਤੋਂ ਅੱਗੇ ਜੇ ਗੱਲ ਕਰੀਏ ਮਿਊਚੁਅਲ ਫੰਡ, ਬੌਂਡਸ ਜਾਂ ਫਿਰ ਆਪਾਂ ਗੱਲ ਕਰਦੇ ਆ ਰੀਅਲ ਅਸਟੇਟ, ਤੇ ਸਟਾਕ ਮਾਰਕੀਟ ਦੇ ਵਿੱਚ ਸਭ ਤੋਂ ਜ਼ਿਆਦਾ ਤੇ ਰੀਅਲ ਸਟੇਟ ਦੇ ਵਿੱਚ ਕਿਤੇ ਕਿਤੇ ਜਿਹੜਾ ਹੈਗਾ ਆ ਉਹ ਸਿਚੁਏਸ਼ਨ ਦੇ ਅਕੋਰਡਿੰਗ ਹੁੰਦਾ ਹੈ, ਜਿਹੜਾ ਕਿ ਮੈਂ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਦੱਸੂਗਾ ਕਿ ਕਿਸ ਤਰ੍ਹਾਂ ਦੇ ਐਸੈਟ ਕਲਾਸ ਦੇ ਵਿੱਚ ਕਿਸ ਤਰ੍ਹਾਂ ਦਾ ਰਿਸਕ ਹੁੰਦਾ ਹੈ ਤੇ ਕਿਹਦੇ ਵਿੱਚ ਸਭ ਤੋਂ ਵੱਧ ਰਿਸਕ ਹੁੰਦਾ ਹੈ, ਕਿਹਦੇ ਵਿੱਚ ਰਿਸਕ ਜਿਹੜਾ ਹੈਗਾ ਆ ਘੱਟ ਹੁੰਦਾ ਹੈ। ਸੋ ਹੁਣ ਆਪਾਂ ਗੱਲ ਕਰਦੇ ਹਾਂ ਕਿ ਜਿੱਦਾਂ ਕਿ ਸੇਵਿੰਗ ਸਕੀਮ ਦੇ ਬਾਰੇ ਵਿੱਚ ਆਪਾਂ ਇੱਕ ਗੱਲ ਕਲੀਅਰ ਕਰ ਚੁੱਕੇ ਹਾਂ ਕਿ ਇਹ ਪੈਸੇ ਨੂੰ ਸੇਫ ਰੱਖਣ ਲਈ ਹੁੰਦਾ ਹੈ, ਰਿਟਰਨ ਇਹਦੇ ਵਿੱਚ ਘੱਟ ਹੁੰਦੀ ਆ। ਤੇ ਜਿਹੜੀਆਂ ਮੈਂ ਤੁਹਾਨੂੰ ਕੁਝ ਸਕੀਮਾਂ ਦੱਸੀਆਂ ਹੈਗੀਆਂ, ਜਿੱਦਾਂ ਸੇ ਗਵਰਨਮੈਂਟ ਦੀਆਂ ਸੇਵਿੰਗ ਸਕੀਮਸ ਹੈਗੀਆਂ, ਜਿੱਦਾਂ ਕਿ ਪੋਸਟ ਆਫਿਸ ਦੀਆਂ ਜਿਹੜੀਆਂ ਸੇਵਿੰਗ ਸਕੀਮਸ ਹੁੰਦੀਆਂ, ਫਿਕਸਡ ਡਿਪੋਜ਼ਿਟ ਸਕੀਮ ਹੁੰਦੀਆਂ, ਉਹਨਾਂ ਦੇ ਵਿੱਚ ਤੁਸੀਂ ਜਦੋਂ ਪੈਸਾ ਲਗਾਉਂਦੇ ਆ ਤਾਂ ਉਹ ਤੁਹਾਡਾ ਸੇਵਿੰਗ ਸਕੀਮ ਦੇ ਵਿੱਚ ਸੇਵਿੰਗ ਦੇ ਅੰਡਰ ਆਉਂਦਾ ਹੈਗਾ। ਤੇ ਦੂਸਰੇ ਪਾਸੇ ਜਿਹੜਾ ਹੈਗਾ ਆ ਹਾਈ ਰਿਟਰਨ ਇਨਵੈਸਟਮੈਂਟ ਦੇ ਵਿੱਚ ਤੁਹਾਨੂੰ ਹਾਈ ਰਿਟਰਨ ਮਿਲਦਾ ਆ, ਤੇ ਜਿਹੜਾ ਤੁਸੀਂ ਅਲੱਗ-ਅਲੱਗ ਐਸੈਟ ਕਲਾਸ ਜਿਹੜੀਆਂ ਹੈਗੀਆਂ ਉਹ ਇਹਦੇ ਵਿੱਚ ਫਾਲ ਕਰਦੀਆਂ। ਜਦੋਂ ਤੁਹਾਨੂੰ ਇਹ ਗੱਲ ਪਤਾ ਲੱਗ ਗਈ ਕਿ ਤੁਸੀਂ ਜਿਹੜਾ ਪੈਸਾ ਆਪਣਾ ਇਨਵੈਸਟ ਕੀਤਾ ਆ ਉਹ ਕਿੱਦਾਂ ਦੇ ਐਸੈਟ ਕਲਾਸ ਦੇ ਵਿੱਚ ਕੀਤਾ ਹੈਗਾ ਆ, ਤਾਂ ਤੁਸੀਂ ਇਹ ਜਾਣ ਪਾਓਗੇ ਕਿ ਤੁਹਾਡਾ ਜਿਹੜਾ ਪੈਸਾ ਹੈਗਾ ਉਹ ਕਿੰਨੀ ਜਲਦੀ ਗਰੋ ਕਰੂਗਾ, ਯਾਨੀ ਕਿ ਤੁਹਾਡੇ ਪੈਸੇ ਨੂੰ ਗਰੋ ਕਰਨ ਦੇ ਲਈ ਕਿੰਨਾ ਸਮਾਂ ਲੱਗੇਗਾ। ਸੇਵਿੰਗ ਸਕੀਮ ਦੇ ਵਿੱਚ ਪੈਸਾ ਰੱਖੋਗੇ ਤਾਂ ਪੈਸੇ ਨੂੰ ਗਰੋ ਕਰਨ ਦੇ ਵਿੱਚ ਜ਼ਿਆਦਾ ਸਮਾਂ ਲੱਗੂਗਾ, ਤੇ ਕੀ ਤੁਹਾਡਾ ਪੈਸਾ ਇਨਫਲੇਸ਼ਨ ਨੂੰ ਬੀਟ ਕਰਦਾ ਪਿਆ ਉਹ ਵੀ ਤੁਹਾਨੂੰ ਤਾਂ ਹੀ ਪਤਾ ਲੱਗੇਗਾ ਜਦੋਂ ਤੁਹਾਨੂੰ ਇਹ ਗੱਲ ਕਲੀਅਰ ਹੋਏਗੀ ਕਿ ਤੁਸੀਂ ਆਪਣਾ ਪੈਸਾ ਕਿੱਥੇ ਇਨਵੈਸਟ ਕੀਤਾ ਆ। ਸੋ ਜੇਕਰ ਤੁਹਾਨੂੰ ਇਸ ਵੀਡੀਓ ਦੇ ਰਿਗਾਰਡਿੰਗ ਤੁਹਾਡੇ ਵਿੱਚ ਮਨ ਵਿੱਚ ਕੋਈ ਵੀ ਸਵਾਲ ਹੈਗਾ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਪੁੱਛ ਸਕਦੇ ਆ। ਅਤੇ ਮੈਨੂੰ ਹੁਣ ਇਹ ਵੀ ਦੱਸਿਓ ਕਿ ਜਦੋਂ ਤੁਸੀਂ ਆਪਣੇ ਪੋਰਟਫੋਲੀਓ ਨੂੰ ਐਨਾਲਾਈਜ਼ ਕਰੋਗੇ ਤਾਂ ਤੁਹਾਨੂੰ ਆਪਣਾ ਪੋਰਟਫੋਲੀਓ ਦਾ ਪਤਾ ਲੱਗ ਜਾਏਗਾ ਕਿ ਤੁਹਾਡਾ ਜਿਹੜਾ ਪੈਸਾ ਹੈਗਾ ਸੇਵਿੰਗ ਦੇ ਵਿੱਚ ਜ਼ਿਆਦਾ ਹੈ ਜਾਂ ਇਨਵੈਸਟਮੈਂਟ ਸਕੀਮ ਦੇ ਵਿੱਚ ਜ਼ਿਆਦਾ ਹੈ। ਸੋ ਆਪਣੇ ਪੋਰਟਫੋਲੀਓ ਨੂੰ ਚੰਗੇ ਤਰੀਕੇ ਨਾਲ ਡਾਈਵਰਸੀਫਾਈ ਕਰਨ ਦੇ ਲਈ ਤੁਹਾਨੂੰ ਇਸ ਟੌਪਿਕ ਦੀ ਜਾਣਕਾਰੀ ਹੋਣੀ ਜ਼ਰੂਰੀ ਸੀਗੀ ਕਿ ਇਸ ਤੋਂ ਪਹਿਲਾਂ ਕਿ ਮੈਂ ਆਪਣਾ ਜਿਹੜਾ ਸਟਾਕ ਮਾਰਕੀਟ ਦਾ ਜਿਹੜਾ ਕੋਰਸ ਹੈਗਾ ਉਹਦੀਆਂ ਮੇਨ ਵੀਡੀਓ ਸ਼ੁਰੂ ਕਰਾਂ। ਸੋ ਇਸ ਲਈ ਇਹ ਟੌਪਿਕ ਜਿਹੜਾ ਆਪਾਂ ਪਹਿਲਾਂ ਸ਼ੁਰੂ ਕੀਤਾ ਹੈਗਾ ਸੇਵਿੰਗ ਵਰਸਸ ਇਨਵੈਸਟਮੈਂਟ ਸਕੀਮ। ਸੋ ਤੁਸੀਂ ਆਉਣ ਵਾਲੇ ਦਿਨਾਂ ਵਿੱਚ, ਸੋ ਹੁਣ ਅੱਜ ਤੋਂ ਆਪਾਂ ਜਿਹੜਾ ਹੈਗਾ ਆਪਣਾ ਸਟਾਕ ਮਾਰਕੀਟ ਦਾ ਕੋਰਸ ਸ਼ੁਰੂ ਕਰ ਦਿੱਤਾ ਹੈਗਾ। ਹੁਣ ਤੁਹਾਨੂੰ ਵੀਡੀਓਜ਼ ਲਗਾਤਾਰ ਮਿਲਣਗੀਆਂ। ਪਹਿਲਾਂ ਕੁਝ ਸਮਾਂ ਪਹਿਲਾਂ ਮੈਂ ਥੋੜ੍ਹਾ ਜਿਹਾ ਗੈਪ ਪਾ ਲਿਆ ਕਿਉਂਕਿ ਮੈਂ ਥੋੜ੍ਹਾ ਜਿਹਾ ਬਿਜ਼ੀ ਸੀਗਾ, ਸ਼ਡਿਊਲ ਮੇਰਾ ਬਿਜ਼ੀ ਹੋਣ ਕਰਕੇ ਮੈਂ ਵੀਡੀਓਜ਼ ਲਗਾਤਾਰ ਨਹੀਂ ਬਣਾ ਪਾਇਆ। ਪਰ ਹੁਣ ਜਿਹੜੀਆਂ ਤੁਹਾਨੂੰ ਵੀਡੀਓਜ਼ ਹੈਗੀਆਂ ਉਹ ਲਗਾਤਾਰ ਮਿਲਣਗੀਆਂ ਤੇ ਸਾਰੀਆਂ ਸਾਰੀਆਂ ਵੀਡੀਓ ਤੁਹਾਨੂੰ ਇਸੇ ਫੇਸਬੁੱਕ ਪੇਜ ਦੇ ਉੱਤੇ ਤੇ ਜਿਹੜਾ YouTube channel ਹੈਗਾ ਉੱਥੇ ਤੁਹਾਨੂੰ ਮਿਲਣਗੀਆਂ। ਤੁਸੀਂ ਉਹਨਾਂ ਸਾਰੀਆਂ ਵੀਡੀਓਜ਼ ਨੂੰ ਜ਼ਰੂਰ ਦੇਖਿਓ। ਤੇ ਉਮੀਦ ਕਰਦਾ ਹਾਂ ਕਿ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਜੇਕਰ ਵੀਡੀਓ ਵਧੀਆ ਲੱਗੀ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਫੇਸਬੁੱਕ ਪੇਜ ਨੂੰ ਫੋਲੋ ਕਰਿਓ ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। ਮੇਰੀ ਮਦਦ ਹੋ ਜਾਏਗੀ ਥੋੜ੍ਹੀ ਜਿਹੀ, ਮੇਰੀ ਜਿਹੜੀ ਵੀਡੀਓ ਹੈਗੀ ਆ ਬਾਕੀ ਲੋਕਾਂ ਤੱਕ ਵੀ ਪਹੁੰਚ ਜਾਏਗੀ। ਸੋ ਜਲਦੀ ਮਿਲਦੇ ਹਾਂ ਜੀ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।